ਹਾਂਜੀ, ਵਾਹਿ ਖਾਲਸਾ ਫਤਿਹ ਜੀ। ਆਪਾਂ ਹੋ ਗਏ ਜੀ ਰੈਡੀ, ਪੂਰੇ ਵੱਜ ਗਏ 5:30। ਮੈਂ ਕਿਹਾ ਜੀ ਘਰੋਂ ਨਿਕਲਣਾ ਵਾ 5:30, ਪਰ ਫਿਰ ਵੀ ਲੇਟ ਹੁੰਦੇ ਹੁੰਦੇ ਅੱਜ ਆਪਾਂ ਘਰੋਂ ਪੂਰੇ 6 ਵਜੇ ਨਿਕਲੇ ਤੇ 6 ਵਜੇ ਆਪਾਂ ਗੱਡੀ ਚੱਕ ਕੇ ਤੇ ਆਪਾਂ ਹੋ ਗਏ ਜੀ ਰਵਾਨਾ ਸ਼੍ਰੀ ਦਰਬਾਰ ਸਾਹਿਬ ਜੀ ਨੂੰ। ਅੰਮ੍ਰਿਤਸਰ ਸਾਹਿਬ ਜਾਣਾ ਸੀ ਆਪਾਂ ਤੇ ਆਪਾਂ ਹੋ ਗਏ ਜੀ ਰਵਾਨਾ ਬੰਗਿਆਂ। ਬੰਗਿਆਂ ਤੋਂ ਫਿਰ ਆਪਾਂ ਪਹੁੰਚ ਗਏ ਜੀ ਫਗਵਾੜਾ। ਫਗਵਾੜਾ ਤੋਂ ਜਲੰਧਰ, ਜਲੰਧਰ ਤੋਂ ਕਰਤਾਰਪੁਰ ਹੁੰਦੇ ਹੋਏ ਆਪਾਂ ਪਹੁੰਚਣਾ ਸੀਗਾ ਸ਼ਹੀਦਾਂ ਸਿੰਘਾਂ ਦੇ ਸਥਾਨ 'ਤੇ। ਤੇ ਆਪਾਂ ਫਗਵਾੜੇ ਤੋਂ ਫਿਰ ਸਿੱਧਾ ਹੀ ਬਾਈਪਾਸ ਹੁੰਦੇ ਹੋਏ ਬਾਹਰੋਂ ਬਾਹਰ ਜਲੰਧਰ ਪਹੁੰਚ ਗਏ। ਤੇ ਘਰ ਵਾਲੀ ਥੋੜ੍ਹੀ ਜਿਹੀ ਅੱਜ ਸੈਡ ਫੀਲ ਕਰ ਰਹੀ ਸੀ। ਮੈਂ ਕਿਹਾ ਬੀਬੀ ਸਵੇਰੇ ਸਵੇਰੇ ਹੀ, ਕਹਿੰਦੀ ਮੈਨੂੰ ਨੀਂਦ ਆ ਰਹੀ। ਮੈਂ ਕਿਹਾ ਚੱਲ ਸੌਂ ਜਾ, ਕੋਈ ਗੱਲ ਨਹੀਂ, ਮਾੜਾ ਜਿਹਾ ਫਿਰ ਹੁਣ ਸੌਂ ਜਾ, ਕੋਈ ਗੱਲ ਨਹੀਂ, ਫਿਰ ਉੱਠ ਖੜ੍ਹੀ। ਫਿਰ ਆਪਾਂ ਪਹੁੰਚ ਗਏ ਜੀ ਸ਼ਹੀਦਾਂ ਦਾ ਸਥਾਨ ਆ ਰੋਡ ਦੇ ਉੱਤੇ, ਉੱਥੇ ਬਿਲਕੁਲ ਜਿਹੜਾ ਸ਼ਰਦਾਈ ਆ ਬਾਬੇ ਤਿਆਰ ਕਰ ਰਹੇ ਸੀਗੇ। ਫਿਰ ਇੱਕ ਇੱਕ ਬਾਟਾ ਜੀ ਸਾਰਿਆਂ ਨੇ ਪੀਤਾ। ਫਿਰ ਮੈਡਮ ਥੋੜ੍ਹੀ ਜਿਹੀ ਪੋਜ਼ੀਟਿਵ ਹੋਈ, ਕਹਿੰਦੀ ਹੁਣ ਮੇਰੀ ਚਵਲ ਕਿੱਥੇ ਰਹਿ ਗਈ? ਭਰਾਵੋ, ਇੱਕ ਚਵਲ ਬਾਹਰ ਛੱਡ ਗਈ ਗੱਡੀ ਤੋਂ, ਇੱਕ ਚਵਲ ਗੱਡੀ ਦੇ ਅੰਦਰ ਰੱਖ ਲਈ ਤੇ ਆਪਾਂ ਪਹੁੰਚ ਗਏ ਫਿਰ ਆਪਾਂ ਹਰਿਮੰਦਰ ਸਾਹਿਬ। ਉੱਥੇ ਜਾ ਕੇ ਕਹਿੰਦੀ ਮੇਰੀ ਚਵਲ ਇੱਕ ਘਰੇ ਰਹਿ ਗਈ ਮੈਨੂੰ ਲੱਗਦਾ। ਲਓ ਜੀ, ਕਰੋ ਦਰਸ਼ਨ ਗੋਲਡਨ ਗੇਟ ਤੇ। ਗੋਲਡਨ ਗੇਟ ਤੋਂ ਥੋੜ੍ਹਾ ਜਿਹਾ ਗਾਹਾਂ ਜਾਓ ਤਾਂ ਨਹਿਰ ਆਉਂਦੀ ਆ, ਤਰਨ ਤਾਰਨ ਰੋਡ। ਉਸ ਰੋਡ ਤੋਂ ਪੈ ਕੇ ਅਤੇ ਫਿਰ ਆਪਾਂ ਇੱਕ ਪੁਲ ਛੱਡ, ਇੱਕ ਚੌਂਕ ਛੱਡ ਕੇ ਦੂਜੇ ਚੌਂਕ ਤੋਂ ਫਿਰ ਰਾਈਟ ਮੁੜ ਕੇ ਇਹ ਪਾਰਕਿੰਗ ਆ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵਾਲਿਆਂ ਦੀ, ਭਾਈ ਗੁਰਇਕਬਾਲ ਸਿੰਘ ਜੀ ਉਹਨਾਂ ਦੀ ਫਰੀ ਪਾਰਕਿੰਗ। ਉੱਥੋਂ ਲਾਓ ਅਤੇ ਸਾਹਮਣੇ 600 ਮੀਟਰ 'ਤੇ ਗੁਰਦੁਆਰਾ ਸ਼ਹੀਦਾਂ ਸਿੰਘ ਆ ਅਤੇ ਉੱਥੋਂ ਰਿਕਸ਼ੇ ਵੀ ਮਿਲ ਜਾਂਦੇ ਆ 20-20 ਰੁਪਏ ਦੇ ਹਿਸਾਬ ਨਾਲ। ਅਤੇ ਆਪਾਂ ਪਹੁੰਚ ਗਏ ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਦੇ ਕਰਾਂਗੇ ਦਰਸ਼ਨ, ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਜਿਹੜਾ ਉਹ ਚੁਪਹਿਰਾ ਸਾਹਿਬ ਦੇ ਲਈ ਆਪਾਂ ਫਿਰ ਗੁਰਦੁਆਰਾ ਸ਼ਹੀਦਾਂ ਸਾਹਿਬ ਆ ਜਾਂਗੇ। ਅਤੇ ਰਿਕਸ਼ੇ ਦੇ ਵਿੱਚ ਅਸੀਂ ਟਰੈਵਲ ਕੀਤਾ, ਮੰਮੀ ਕਰਕੇ ਸਾਨੂੰ ਰਿਕਸ਼ੇ 'ਚ ਜਾਣਾ ਪੈਂਦਾ। ਤੁਸੀਂ ਤੁਰ ਕੇ ਵੀ ਪੈਦਲ ਵੀ ਜਾ ਸਕਦੇ ਹੋ, ਗਰਮੀ ਹੈਗੀ ਆ। ਅਤੇ ਵੀਲ ਚੇਅਰ ਲੈ ਕੇ ਅਤੇ ਮੰਮੀ ਨੂੰ ਫਿਰ ਆਪਾਂ ਪਹਿਲਾਂ ਇਸ਼ਨਾਨ ਕਰਾਉਣਾ ਹੁੰਦਾ। ਇਸ਼ਨਾਨ ਕਰਵਾ ਕੇ ਫਿਰ ਲੰਗਰ ਪਾਣੀ ਜਿਹੜਾ ਉਹ ਗੁਰਦੁਆਰਾ ਸ਼ਹੀਦਾਂ ਸਾਹਿਬ ਹੀ ਛਕੀਦਾ ਸੀ। ਮੱਥਾ ਤਾਂ ਨਹੀਂ ਟੇਕ ਹੁੰਦਾ ਕਿਉਂਕਿ ਦਰਸ਼ਨ ਕਰਨ ਲਈ ਘੱਟੋ ਘੱਟ ਸਾਨੂੰ ਟਾਈਮ ਚਾਹੀਦਾ। ਅਸੀਂ ਫਿਰ ਬਾਹਰੋਂ ਨਤਮਸਤਕ ਹੋ ਕੇ ਅਤੇ ਆਪਾਂ ਫਿਰ 10:30 ਵਜੇ ਤੋਂ ਪਹਿਲਾਂ ਪਹਿਲਾਂ ਸ਼ਹੀਦਾਂ ਸਿੰਘਾਂ ਪਹੁੰਚਣਾ ਹੁੰਦਾ, ਕਿਉਂਕਿ ਬੈਠਣ ਦੇ ਲਈ, ਸੰਗਤ ਦੇ ਬੈਠਣ ਦੇ ਲਈ ਬਹੁਤ ਪ੍ਰਬੰਧ ਵੀ ਹੁੰਦਾ, ਪਰ ਫਿਰ ਵੀ ਉਹ ਥੋੜ੍ਹਾ ਪੈ ਜਾਂਦਾ। ਪਰ ਟਾਈਮ ਨਾਲ ਜਾਓਗੇ ਤਾਂ ਤੁਹਾਨੂੰ ਉੱਥੇ ਬੈਠਣ ਦੇ ਲਈ ਵਧੀਆ ਤਰੀਕੇ ਨਾਲ ਬੈਠ ਸਕਦੇ ਤੁਸੀਂ। ਅਤੇ ਫਿਰ ਆਪਾਂ ਇਸ਼ਨਾਨ ਪਾਣੀ ਕਰਕੇ ਘਰਦਿਆਂ ਨੇ ਪਹਿਲਾਂ, ਫਿਰ ਮੈਂ ਕੀਤੇ ਅਤੇ ਦਰਬਾਰ ਸਾਹਿਬ ਦੇ ਅੱਗੇ ਖੜ੍ਹ ਕੇ ਅਰਦਾਸ ਬੇਨਤੀ ਕਰਕੇ ਕਿ ਮਹਾਰਾਜ ਦਾ ਹਾਜ਼ਰੀ ਜਿਹੜੀ ਆ ਦਰ ਪ੍ਰਵਾਨ ਕਰਨੀ, ਕਿਰਪਾ ਕਰਨੀ, ਸਾਡੀ ਮੰਮੀ ਨੂੰ ਠੀਕ ਕਰ ਦਿਓ ਜਲਦੀ ਜਲਦੀ, ਸਾਰੇ ਇਹੀ ਅਰਦਾਸ ਕਰਿਓ। ਉਸ ਤੋਂ ਬਾਅਦ ਆਪਾਂ ਇਸ਼ਨਾਨ ਕਰਾ ਕੇ ਫਿਰ ਮੰਮੀ ਨੂੰ ਦੁਬਾਰਾ ਲੈ ਕੇ ਆ ਗਏ ਗੁਰਦੁਆਰਾ ਸ਼ਹੀਦਾਂ ਸਾਹਿਬ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਅਤੇ ਹੁਣ ਲੱਗੇਗਾ ਚੁਪਹਿਰਾ।
ਆਪਣੇ ਮੋਬਾਈਲਾਂ ਦਾ ਪਰਸਾ।
ਹਾਂ, ਮਤਲਬ 30 ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਤਾਂ ਕੋਈ ਹੋਣੇ ਸ਼ਾਕੀ ਆ।
ਨਾਮ ਲੇਹੋ ਆਪਣਾ ਨਾਮ ਲੇਹੋ,
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ,
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਕਿਆ ਹੋਏ ਹੋ, ਨਾਨਕ ਕਿਆ ਹੋਏ ਹੋ, ਨਾਨਕ।
ਨਾਨਕ
ਵਾਹਿਗੁਰੂ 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 ਵਾਹਿਗੁਰੂ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ, ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ, ਸਾਧੂ ਸਿਆਣਪਾ ਲੱਖ ਹੋਏ, ਤਾਂ ਇੱਕ ਨ ਚੱਲੈ ਨਾਲ, ਦੁੱਧ ਚਾਰਾ ਹੋਈਐ, ਕੂੜੈ ਟੁੱਟੈ ਪਾਰ, ਗੁਰ ਜਾਈ ਚੱਲਣਾ, ਨਾਨਕ ਲਿਖਿਆ ਨਾਲ।
ਕਥ ਕਥ ਕਥੀ ਕੋਟੀ ਕੋਟ ਕੋਟ, ਜਗੈ ਜਗੰਤਰ ਖਾਈ ਖਾਈ।
ਨਾਨਕ ਵਿਸਰ
ਭਾਖਿਆ ਭਉ ਅਪਾਰ,
ਆਖੈ ਮੰਗੈ ਦੇ ਦੇ,
ਬਾਤ ਕਰੇ ਦਰਬਾਰ, ਜਿਤ ਦਿਸੈ ਦਰਬਾਰ,
ਹੋਊ ਬੋਲ ਬੋਲੀਐ, ਤੇਰਾ ਸਚਨਾ
ਜੇ ਸੁਣ ਧਰੇ ਪਿਆਰ, ਵਡਿਆਈ ਵਿਚਾਰ, ਨਦਰੀ ਮੁਖ ਦਵਾਰ, ਸਭ ਆਪੇ ਸਚਿਆਰ,
ਆਵੇ ਕਪੜਾ, ਮੈਂ ਜਾਣੀਐ, ਆਖਿਆ ਨਾ ਜਾਏ ਕੀਤਾ ਨਾ ਹੋਏ,
ਆਪੇ ਆਪ ਨਿਰੰਜਨ ਸੋਏ।
ਭਗਵਾਨ ਨਿਰਭਉ ਹੋਏ, ਭਜੋ ਭਗਵਾਨ ਨਿਰਭਉ ਭਜੋ ਭਗਵਾਨ ਨਿਰਭਉ ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ, ਨਾਨਕ ਤੁਮਰਾ ਸੁਆਮੀ, ਹੁਕਮ ਮਨੋ ਵਿਚਾਰੇ, ਜੈ ਨਾਨਕ ਮਨ ਮੇਰੇ, ਸਾਦਾ ਰਹੋ ਹਰ ਘਾਲੇ, ਕਿਆ ਨਹੀਂ ਕਾ ਤੇਰਾ, ਘਾਟਾ ਤੇਰਾ ਜਾਪੈ, ਜਿਸ ਦੇਵੇ ਸੋ ਪਾਵੇ, ਨਾਮ ਮਨ ਵਸਾਵੇ, ਨਾਮ ਸੁਖੇ ਮਨ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਤੁਧ ਚਿਤ ਆਏ ਮਹਾ ਆਨੰਦ, ਜਿਸ ਵਿਸਰਹਿ ਸੋ ਮਰ ਜਾਏ। ਦਇਆਲ ਹੋਵਹਿ ਜਿਸ ਉਪਰ ਧਰਤੇ, ਸੋ ਤੁਧ ਸਦਾ ਧਿਆਏ। ਤੁਧ ਚਿਤ ਆਏ ਮਹਾ ਆਨੰਦ, ਜਿਸ ਵਿਸਰਹਿ ਸੋ ਮਰ ਜਾਏ। ਦਇਆਲ ਹੋਵਹਿ ਜਿਸ ਉਪਰ ਧਰਤੇ, ਸੋ ਤੁਧ ਸਦਾ ਧਿਆਏ। ਮੇਰੇ ਸਾਹਿਬ।
ਲਓ ਜੀ, ਹੁਕਮਨਾਮੇ ਦੀ ਸਾਹਿਬ ਦੀ ਸਮਾਪਤੀ ਤੋਂ ਬਾਅਦ ਦੇਗ ਲੈ ਕੇ ਤੇ ਆਪਾਂ ਫਿਰ ਚੱਲ ਪੈਣੇ ਸੀ ਪਿੰਡ ਨੂੰ। ਤੇ ਆਪਾਂ ਉੱਥੋਂ ਰਿਕਸ਼ਾ ਕੀਤਾ। ਰਿਕਸ਼ੇ ਵਾਲਾ ਬਾਈ ਬਹੁਤ ਚੰਗਾ ਸੀ, ਕਹਿੰਦਾ ਜਿੰਨੇ ਪੈਸੇ ਦੇਣੇ ਦੇ ਦਿਓ, ਕੋਈ ਨਹੀਂ, ਤੁਹਾਨੂੰ ਪਾਰਕਿੰਗ ਦੇ ਵਿੱਚ ਛੱਡ ਦਿੱਤਾ। ਤੇ ਉੱਥੋਂ ਗੱਡੀ ਲੈ ਕੇ ਤੇ ਆਪਾਂ ਜਿੱਦਾਂ ਹੀ ਨਿਕਲੇ ਤੇ ਮੂਹਰੇ ਮਾਤਾ ਕੌਲਾ ਜੀ ਭਲਾਈ ਕੇਂਦਰ ਟਰਸਟ ਵਾਲਿਆਂ ਵੱਲੋਂ ਛਬੀਲ ਲਗਾਈ ਸੀ। ਮੈਡਮ ਕਹਿੰਦੀ ਹੁਣ ਮੈਂ ਪਾਣੀ ਪੀਣਾ ਵਾ, ਮੈਂ ਕਿਹਾ ਚਲੋ ਤੁਸੀਂ ਵੀ ਪੀ ਲਓ। ਤੇ ਉਸ ਤੋਂ ਬਾਅਦ ਆਪਾਂ ਜੀਓ ਵਾਲੇ ਦੇ ਪੰਪ 'ਤੇ ਰੁਕੇ ਵਾਸ਼ਰੂਮ ਕਰਨ, ਤੇ ਵਰਲਡ ਵੇਨ ਵਾਲਿਆਂ ਦੀਆਂ ਲਈਆਂ ਦੋ ਕੌਫੀਆਂ, ਇੱਕ ਲਈ ਹਿੱਲ।
ਤੇ ਮੈਂ ਮੰਮੀ ਨੂੰ ਮੈਂ ਕਿਹਾ ਕਿਹੜੀ ਲੈਣੀ ਆ? ਕਹਿੰਦੀ ਤੁਸੀਂ ਕੀ ਪੀਣਾ? ਮੈਂ ਕਿਹਾ ਮੈਂ ਤਾਂ ਹਿੱਲ ਪੀਣੀ ਆ, ਤੁਸੀਂ ਪੀਓ ਕੌਫੀ ਵਧੀਆ ਤਰੀਕੇ ਨਾਲ, ਹੈ ਨਾ। ਮੰਮੀ ਕਿੱਦਾਂ ਵੀ ਕੌਫੀ ਵਧੀਆ? ਮੰਮੀ ਕਹਿੰਦੀ ਐ ਸਵਾਦ ਆ ਗਿਆ, ਨਜ਼ਾਰੇ ਆ ਗਏ। ਮੈਂ ਮੰਮੀ ਟੈਨਸ਼ਨ ਨਾ ਲੈ, ਕੋਈ ਨਹੀਂ ਹੋਇਆ ਠੀਕ, ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਤੈਨੂੰ ਸੰਗਤ ਵੀ ਤੇਰੇ ਲਈ ਅਰਦਾਸ ਕਰੂਗੀ। ਲਓ ਜੀ, ਆਪਾਂ ਪਹੁੰਚ ਗਏ ਫਿਰ ਜਲੰਧਰ। ਜਲੰਧਰ ਤੇ ਅਮਨ ਵੀਰ ਦਾ ਸੀਗਾ ਜਨਮ ਦਿਨ ਅੱਜ, ਤੇ ਫੋਨ ਆ ਰਿਹਾ ਸੀ ਵਾਰ-ਵਾਰ ਕਿ ਭਾਜੀ ਤੁਸੀਂ ਆ ਜਾਓ, ਫਿਰ ਆਪਾਂ ਇਕੱਠੇ ਹੀ ਲੰਚ ਅੱਜ ਆਪਾਂ ਕਰਨਾ। ਤੇ ਆਪਾਂ ਫਿਰ ਘਰੋਂ ਬਲੈਕ ਆਊਟ ਹੋ ਗਿਆ ਸੀ ਪਿੰਡ 'ਚ ਇੱਕ ਤਾਂ, ਪਤਾ ਨਹੀਂ ਬੰਬ ਚੱਲਣੇ ਜਾਂ ਨਹੀਂ ਚੱਲਣੇ, ਇਹਨਾਂ ਨੇ ਜ਼ਰੂਰ ਸੱਟ ਲੈਣੇ। ਲਓ ਜੀ, ਹੈਪੀ ਬਰਥਡੇ ਅਮਨ ਭਰਾ, ਸਾਰੀ ਫੈਮਿਲੀ ਬੈਠੀ ਆ। ਤੇ ਆਪਾਂ ਫਿਰ ਪਹੁੰਚ ਗਏ ਜੀ ਵੈਸਟ ਵੈਸਟਰਨ ਫਗਵਾੜਾ। ਤੇ ਫਿਰ ਮੁੰਡੇ ਕਹਿੰਦੇ ਉੱਥੇ ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਚੱਲੀਏ ਘਰ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵਾਹਿਗੁਰੂ ਜ਼ਰੂਰ ਲਿਖਿਓ ਜੀ ਕਮੈਂਟ 'ਚ।